ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੱਸ ਦਈਏ ਕਿ ਦੀਨਾਨਗਰ ਖੇਤਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਰਿਹਾ, ਜਿਸ ਦੇ ਚਲਦੇ ਦੱਸ ਦਈਏ ਕਿ ਬੀਤੀ ਰਾਤ 15 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਪਿੰਡ ਨਰੈਣੀਪੁਰ ਗੁਰੀਆ ਅਤੇ ਮੇਗੀਆਂ ਪਿੰਡਾਂ ਵਿਖੇ ਚੋਰਾਂ ਵੱਲੋਂ ਦੋ ਗੁਰਦੁਆਰਾ ਸਾਹਿਬ, ਇੱਕ ਗੋਸਵਾਮੀ ਨਾਭਾਦਾਸ ਮੰਦਿਰ ਅਤੇ ਦੋ ਗਿਰਜਾ ਘਰਾਂ ਸਮੇਤ ਇੱਕ ਪੀਰ ਦੀ ਜਗ੍ਹਾ ਨੂੰ ਨਿਸ਼ਾਨਾ ਬਣਾ ਕੇ ਇਹਨਾਂ ਧਾਰਮਿਕ ਸਥਾਨਾਂ ਦੀਆਂ ਗੋਲਕਾਂ ਤੋੜੀਆਂ ਗਈਆਂ। ਜਿਸ ਤੋਂ ਇਲਾਵਾ ਪਿੰਡ ਜਗਤਪੁਰ ਖੁਰਦ ਖਾਰੀਆਂ ਵਿਖੇ ਸਥਿਤ ਕਰਿਆਨਾ, ਡੇਅਰੀ, ਬੂਟ ਹਾਊਸ, ਸਾਈਕਲ ਅਤੇ ਨਾਈ ਦੀ ਦੁਕਾਨ ਸਮੇਤ ਡਾਕਟਰ ਦੀ 6 ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਸੇ ਤਰ੍ਹਾਂ ਹੀ ਪੁਰਾਣਾ ਸ਼ਾਲਾ ਬਾਜ਼ਾਰ ਅੰਦਰ ਇੱਕ ਮੈਡੀਕਲ ਸਟੋਰ ਤੇ ਕਾਰ ਗੈਰੇਜ ਸਮੇਤ ਇੱਕ ਮਨਿਆਰੀ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਮਨਿਆਰੀ ਵਾਲੇ ਦੁਕਾਨਦਾਰ ਸੁਰਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਗੱਲੇ ਚੋਂ 10,000 ਨਗਦੀ ਸਮੇਤ ਚੋਰ ਮਨਿਆਰੀ ਦਾ ਸਮਾਨ ਵੀ ਲੈ ਕੇ ਰਫੂ ਚੱਕਰ ਹੋ ਗਏ। ਇਸੇ ਤਰ੍ਹਾਂ ਹੀ ਧਾਰਮਿਕ ਸਥਾਨਾਂ ਦੀਆਂ ਗੋਲਕਾਂ ਚੋਂ ਵੀ ਵੱਖ-ਵੱਖ ਨਗਦੀ ਚੋਰੀ ਕੀਤੀ ਗਈ ਹੈ, ਕਿਉਂਕਿ ਇਹਨਾਂ ਸਥਾਨਾਂ ਦੀਆਂ ਗੋਲਕਾਂ ਪਿੰਡਾਂ ਦੀਆਂ ਫਿਰਨੀਆਂ ਅਤੇ ਖੇਤਾਂ ਚੋਂ ਮਿਲੀਆਂ ਹਨ। ਜੇਕਰ ਕੁੱਲ ਮਿਲਾ ਕੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਦੁਕਾਨਾਂ ਤੇ ਧਾਰਮਿਕ ਸਥਾਨਾਂ ਤੋਂ ਨਕਦੀ ਦਾ ਵੱਡਾ ਨੁਕਸਾਨ ਹੋਇਆ। ਉੱਥੇ ਹੀ ਇੱਕੋ ਰਾਤ 'ਚ ਵਾਪਰੀਆਂ 16 ਵਾਰਦਾਤਾਂ ਨੂੰ ਲੈ ਕੇ ਪੁਰਾਣਾ ਸ਼ਾਲਾ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਦੱਸ ਦਈਏ ਕਿ ਵੱਡੀ ਗਿਣਤੀ 'ਚ ਹੋਈਆਂ ਚੋਰੀਆਂ ਦੀ ਵਾਰਦਾਤਾਂ ਨੂੰ ਲੈ ਕੇ ਗੁੱਸੇ 'ਚ ਆਏ ਇਲਾਕੇ ਦੇ ਦੁਕਾਨਦਾਰਾਂ ਵੱਲੋਂ ਪੁਰਾਣਾ ਸ਼ਾਲਾ ਚੌਂਕ 'ਚ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਰਕੇਸ਼ ਸ਼ਰਮਾ, ਬਮਿਆਲ।
ਘਟਨਾ ਤਾਂ ਵੇਖੋ ਜੀ ਬਹੁਤ ਮਾੜੀ ਨਿੰਦਣਯੋਗ ਘਟਨਾ ਹੈ। ਗੁਰੂ ਘਰ ਬਖਸ਼ਿਆ ਨਹੀਂ ਇਹਨਾਂ ਨੇ। ਹੈ ਤੇ ਕੋਈ ਅਮਲੀ ਉਮਲੀ ਬੰਦੇ ਨੇ ਜਿਹੜੇ ਇਹੋ ਜਿਹੇ ਆਉਂਦੇ ਨੇ। ਇੱਕ ਥਾਂ ਨਹੀਂ ਹੋਈ ਇਹ, ਸਾਡੇ ਗੁਰਦੁਆਰਾ ਸਾਹਿਬ ਹੋਈ ਆ, ਮੇਘੀਆਂ ਪਿੰਡ 'ਚ ਹੋਈ ਆ, ਗੁਰੀਏ ਪਿੰਡ 'ਚ ਹੋਈ ਆ, ਅੱਡੇ ਪੁਰਾਣਾ ਸ਼ਾਲੇ ਮਤਲਬ ਮੈਡੀਕਲ ਸਟੋਰ ਤੇ ਗੁਰੂ ਨਾਨਕ ਵਰਕਸ਼ਾਪ ਆ ਪਤਨ ਵਾਲੇ ਰੋਡ ਤੇ, ਉੱਥੇ ਪਹਿਲਾਂ ਇਹ ਰਾਤ ਦੇ 10:30 ਵਜੇ ਦੀ ਘਟਨਾ ਹੈ। 10:30 ਤੋਂ ਬਾਅਦ ਫਿਰ ਇੱਥੇ ਹੋਈ ਹੈ, ਸਾਡੇ ਹੋਈ ਆ।
ਠੀਕ ਹੈ।
ਹਾਂਜੀ, ਇਹ ਘਟਨਾ ਤਾਂ ਬਹੁਤ ਮਾੜੀ ਹੈ, ਨਿੰਦਣਯੋਗ ਆ। ਚਲੋ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹ ਇਹੋ ਜਿਹੇ ਜਿਹੜੇ ਚੋਰ ਠੱਗ ਨੇ, ਇਹਨਾਂ ਨੂੰ ਫੜਨਾ ਚਾਹੀਦਾ, ਕੋਈ ਇਨਸਾਫ ਮਿਲੇ। ਇਸ ਤਰ੍ਹਾਂ ਤੇ ਫਿਰ ਬਹੁਤ ਜ਼ਿਆਦਾ ਬੇਅਦਬੀਆਂ ਅਗਾਂਹ ਤੋਂ ਹੋਰ ਵੀ ਕਰ ਸਕਦੇ ਆ ਜਾ ਕੇ, ਹਨਾ, ਆਮ ਘਰਾਂ ਦੇ ਵਿੱਚ ਜਾ ਕੇ। ਇਹ ਜੀ ਘੱਟੋ ਘੱਟ 13-14 ਹਜ਼ਾਰ ਦਾ ਜਿਹੜਾ ਸਾਡੀ ਗੋਲਕ ਦਾ ਪੈਸਾ ਹੈ, ਜਿਹੜਾ 15 ਦਿਨੀ 20 ਦਿਨੀ ਅਸੀਂ ਕੱਢ ਲੈਂਦੇ ਹਾਂ, ਜਿਹੜਾ ਅਜੇ ਪੈਸਾ ਵਿੱਚੋਂ ਕੱਢਣਾ ਸੀ ਸੰਗਰਾਂਦ ਦੇ ਸੰਗਰਾਂਦ।
ਠੀਕ ਹੈ ਜੀ।
13-14 ਹਜ਼ਾਰ ਦਾ ਨੁਕਸਾਨ ਤੇ ਹੈ ਹੀ ਹੈ।
ਠੀਕ ਹੈ।
ਚਲੋ ਹੋਰ ਨੁਕਸਾਨ ਨਹੀਂ ਕੀਤਾ, ਬਾਕੀ ਤਾਲੇ ਤੁਲੇ ਤੋੜੇ ਉਹਨਾਂ ਨੇ। ਗੋਲਕ ਸਾਨੂੰ ਇੱਕ ਅੱਧਾ ਕਿਲੋਮੀਟਰ ਤੋਂ ਗਾਂਹ ਜਾ ਕੇ ਕਮਾਦ ਆ, ਕਮਾਦ ਦੇ ਵਿੱਚ ਸੁੱਟੀ ਆ। ਅਜੇ ਵੀ ਦੋ ਪਰਨੇ ਟੰਗੇ ਦਿਖਦੇ ਹੋਣੇ ਆ, ਉਹ ਸਾਹਮਣੇ ਟੰਗੇ ਪਰਨੇ।
ਠੀਕ ਹੈ ਜੀ।
ਮਤਲਬ ਸਰੋਪੇ ਜਿਹੜੇ ਸੀ ਨਾ ਗੁਰੂ ਘਰ ਦੇ, ਉਹਨਾਂ 'ਚ ਪੈਸੇ ਪਾ ਕੇ ਲੈ ਜਾਂਦੇ ਨੇ। ਜਿਹੜਾ ਭਾਣ ਵਾ ਉਹ ਵਿੱਚ ਰਹਿਣ ਦਿੱਤਾ, ਵੇਖਿਆ ਹੋਣਾ ਤੁਸੀਂ ਭਾਣ, ਉਹ ਭਾਣ ਵਿੱਚ ਰਹਿਣ ਦਿੱਤਾ, ਜਿਹੜੇ ਉਹ ਨੋਟ ਨਾਟ ਨੇ, ਜਿਹੜੇ ਮੋਟੇ ਨੋਟ ਹੁੰਦੇ ਨੇ, ਉਹ ਪਾ ਕੇ ਤੇ ਉਹ ਪਾ ਕੇ ਲੈ ਗਏ।
ਜਿਹੜੀ ਮੋਟੀ ਮਾਇਆ ਲੈ ਗਏ। ਠੀਕ ਹੈ।
ਹਾਂਜੀ, ਹਾਂਜੀ, ਉਹ ਪਾ ਕੇ ਲੈ ਗਏ। ਇਸ ਤਰ੍ਹਾਂ ਹੀ ਕ੍ਰਿਸਚਨ ਵਾਲੇ ਗਿਰਜਾ ਘਰ 'ਚ ਵੀ ਮੰਦਰਾਂ 'ਚ ਵੀ, ਗੁਰਦੁਆਰਿਆਂ ਸਾਹਿਬ 'ਚ ਘੱਟੋ ਘੱਟ 6-7 ਚੋਰੀਆਂ ਜਿਹੜੀਆਂ ਇਸੇ ਹਲਕੇ ਦੇ ਵਿੱਚ ਹੋਈਆਂ ਨੇ। ਹਾਂ, ਇਸੇ ਥਾਣੇ ਦੇ ਅਧੀਨ ਸੀ ਜਿੰਨੀਆਂ ਵੀ।
ਜਿੱਥੇ ਜਿੱਥੇ ਚੋਰੀ ਹੋਈ ਹੈ, ਉੱਥੇ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਆ, ਮੈਂ ਵੀ ਐਜ਼ ਏ ਡੀਐਸਪੀ ਦੀਨਾਨਗਰ ਆਇਆ ਇੱਥੇ ਮੌਕੇ ਤੇ ਔਰ ਮੌਕੇ ਨੂੰ ਦੇਖਿਆ ਗਿਆ ਵਾ ਔਰ ਸਾਡੇ ਜਿੰਨੇ ਵੀ ਸੀਸੀਟੀਵੀ ਫੁਟੇਜ ਹੈਗੇ ਨੇ, ਉਹਨਾਂ ਨੂੰ ਦੇਖਿਆ ਜਾਏਗਾ ਔਰ ਸਾਨੂੰ ਕੁਝ ਸ਼ੱਕੀਆਂ ਦੇ ਉੱਤੇ ਹੈਗਾ ਸ਼ੱਕ ਵੀ ਹੈਗਾ ਤੇ ਬਹੁਤ ਜਲਦੀ ਆਪਾਂ ਇਹ ਟਰੇਸ ਕਰ ਲਾਂਗੇ। ਰੂਟ ਮੈਪ ਵੀ ਬਣਾ ਰਹੇ ਆ ਇਹਦਾ ਵੀ ਕਿਹੜੇ ਕਿਹੜੇ ਇਲਾਕੇ 'ਚ ਹੋ ਰਹੀਆਂ ਔਰ ਜ਼ਿਆਦਾ ਦੂਰ ਦੂਰ ਤੱਕ ਫੈਲਿਆ ਨਹੀਂ ਹੋਇਆ ਕਿ ਥੋੜ੍ਹਾ ਜਿਹਾ ਸਟ੍ਰੈਚ ਹੈਗਾ ਜਿੱਥੇ ਲਗਾਤਾਰ ਜਿਹੜਾ ਇਹਦੀਆਂ ਇੰਸੀਡੈਂਟਸ ਜਿਹੜੇ ਕਵਰ ਹੋ ਰਹੀ ਹੈ।
ਠੀਕ ਹੈ।
ਔਰ ਉਸ ਏਰੀਏ ਨੂੰ ਅਸੀਂ ਕਵਰ ਕਰਕੇ ਤੇ ਕੋਸ਼ਿਸ਼ ਕਰਾਂਗੇ, ਰਾਤ ਦਾ ਵੀ ਦੇਖਦੇ ਹਾਂ, ਨਾਈਟ ਡੋਮੀਨੇਸ਼ਨ ਵਗੈਰਾ ਕਿੰਨੀ ਕੁ ਹੈਗੀ ਹੈ, ਉਹਨੂੰ ਵੀ ਦੇਖ ਲੈਂਦੇ ਹਾਂ।